ਜਦੋਂ ਦੀ ਦੁਨੀਆਂਦਾਰੀ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਦੋਸਤ ਮਿੱਤਰ ਇਹ ਬਣਦੇ ਨੇ ਤੇ ਬਣਦੇ ਹੀ ਰਹਿਣਗੇ ਤੇ ਬਣਦੇ ਹੀ ਰਹਿੰਦੇ ਨੇ। ਤੇ ਸੱਚਾ ਦੋਸਤ ਮਿੱਤਰ ਉਹ ਨਹੀਂ ਹੁੰਦਾ ਜੋ ਕਿ ਹਰ ਪਲ ਤੁਹਾਡੇ ਨਾਲ ਤੁਰੇ। ਸੱਚਾ ਦੋਸਤ ਮਿੱਤਰ ਉਹ ਹੁੰਦਾ ਗਾ ਜੋ ਕਿ ਤੁਹਾਡੀ ਮੁਸੀਬਤ ਦੇ ਵਿੱਚ ਕੰਮ ਆਵੇ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਦੋਸਤ ਮਿੱਤਰ ਬਹੁਤ ਹੀ ਔਖੇ ਆ ਬਣਾਉਣੇ ਤੇ ਸਮਝਣੇ, ਕਿਉਂਕਿ ਅੱਜ ਕੱਲ੍ਹ ਮਿੱਠਾਪਣ ਲੋਕਾਂ ਦੇ ਵਿੱਚ ਦੇਖਿਆ ਜਾਵੇ ਬਹੁਤ ਜ਼ਿਆਦਾ, ਪਿੱਠ ਪਿੱਛੇ ਬਹੁਤ ਵਾਰ ਚੱਲਦੇ ਨੇ ਤੇ ਧੋਖੇ ਵਾਲੇ ਕੰਮ ਕੀਤੇ ਜਾਂਦੇ ਨੇ। ਕੋਈ ਵੀ ਦੋਸਤ ਮਿੱਤਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦਸਾਂ ਦੇ ਵਿੱਚੋਂ ਦੋਸਤ ਮਿੱਤਰ ਇੱਕ ਦੋ ਹੀ ਸੱਚੇ ਹੋਣਗੇ ਜੋ ਕਿ ਦੋਸਤੀ ਨੂੰ ਸਮਝਦੇ ਨੇ। ਕਿਸੇ ਦੇ ਘਰ ਜਾ ਕੇ ਹੀ ਪਤਾ ਲੱਗਦਾ ਗਾ ਵੀ ਦੋਸਤ ਮਿੱਤਰ ਸੱਚਾ ਕਿਹੜਾ ਗਾ, ਤੇ ਜੋ ਕਿ ਨਾਲ ਖੜ੍ਹ ਕੇ ਜਿਹਦੀ ਅੱਖ ਮਾੜੀ ਨਹੀਂ ਹੋ ਸਕਦੀ ਉਸ ਦੇ ਘਰੇ ਜਾ ਕੇ। ਸੱਚਾ ਦੋਸਤ ਮਿੱਤਰ ਅੱਜ ਕੱਲ੍ਹ ਤਾਂ ਉਹੀ ਆ, ਮੁਸੀਬਤ ਦੇ ਵਿੱਚ ਖੜ੍ਹਨ ਵਾਲਾ ਸੱਚਾ ਦੋਸਤ ਮਿੱਤਰ ਹੁੰਦਾ। ਨਿੱਕੀ ਨਿੱਕੀ ਗੱਲ ਨੂੰ ਸੁਣਾਉਣਾ ਉਹ ਵੀ ਨਹੀਂ ਦੋਸਤੀ ਹੁੰਦੀ, ਕਿਉਂਕਿ ਬਹੁਤ ਚੀਜ਼ਾਂ ਦੇ ਸਬਰ ਵੀ ਰੱਖਣੇ ਪੈਂਦੇ ਨੇ, ਬਹੁਤ ਚੀਜ਼ਾਂ ਨੂੰ ਇਗਨੋਰ ਵੀ ਕਰਨਾ ਪੈਂਦਾ, ਉੱਥੇ ਹੀ ਸੱਚੀ ਦੋਸਤੀ ਨਿਭ ਸਕਦੀ।